ਨਾਮ ਕੇ ਵਿਆਪਾਰੀ, ਹਰਿ ਕੇ ਨਾਮ ਕੇ ਵਿਆਪਾਰੀ, ਨਾਮ ਕੇ ਵਿਆਪਾਰੀ, ਹਰਿ ਕੇ ਨਾਮ ਕੇ ਵਿਆਪਾਰੀ। ਮਨ ਕਰ ਬੈਲ ਸੁਰਤ ਕਰ ਪੈਂਡਾ, ਗਿਆਨ ਗੋਨ ਪਰ ਡਾਰੀ। ਕਹਿਤ ਕਬੀਰ ਸੁਨੋ ਰੇ ਸੰਤੋ, ਨਿਭਹੀ ਖੇਪ ਹਮਾਰੀ, ਨਿਭਹੀ ਖੇਪ ਹਮਾਰੀ। ਮਨ ਕਰ ਬੈਲ ਸੁਰਤ ਕਰ ਪੈਂਡਾ, ਗਿਆਨ ਗੋਨ ਪਰ ਡਾਰੀ। ਕਹਿਤ ਕਬੀਰ ਸੁਨੋ ਰੇ ਸੰਤੋ, ਨਿਭਹੀ ਖੇਪ ਹਮਾਰੀ, ਨਿਭਹੀ ਖੇਪ ਹਮਾਰੀ। ਹੀਰਾ ਹਾਥ ਚੜਿਆ ਨਿਰਮੋਲ, ਛੁੱਟ ਗਈ ਸੰਸਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ, ਆਲ ਇੰਡੀਆ ਇੰਟਰਨੈਸ਼ਨਲ ਰਾਸ਼ਟਰੀ ਗੌਰਵ ਨਾਲ ਸਨਮਾਨਿਤ, ਆਲ ਇੰਡੀਆ ਸਰਬਤਾ ਸਟੇਟ ਪ੍ਰਧਾਨ ਪੰਜਾਬ ਅਤੇ ਐਨ ਆਰ ਐਸ, ਜੋ ਸੋਨੂ ਸਾਹਿਬ ਬਹੁਤ ਦੂਰ ਤੋਂ ਧੁੱਪੈ ਕੜਕਦੀ ਧੁੱਪ ਦੇ ਵਿੱਚ ਇਹ ਆਪਣੀ ਟੀਮ ਲੈ ਕੇ ਪਹੁੰਚੇ ਹਨ। ਅਸੀਂ ਸੋਨੂ ਸਾਹਿਬ ਦਾ, ਐਨ ਆਰ ਐਸ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜੋ ਸਾਡੇ ਗ੍ਰਹਿ ਵਿਖੇ ਬਹਿਰਾਮ ਡੇਰਾ ਬਾਬਾ ਨਾਨਕ ਤੋਂ ਸ਼੍ਰੀ ਹੇਮਕੁੰਟ ਸਾਹਿਬ ਨੂੰ ਪੈਦਲ ਯਾਤਰਾ ਆ ਰਹੀ ਹੈ, ਉਹ ਅੱਠ ਤਰੀਕ ਨੂੰ ਸਾਡੇ ਭੋਗਲ ਸਾਹਿਬ ਦੇ ਨਿਵਾਸ ਸਥਾਨ ਤੇ ਪਹੁੰਚੇਗੀ। ਉਹਨਾਂ ਸੰਗਤਾਂ ਦਾ ਭੋਗਲ ਸਾਹਿਬ ਜੀ ਵੱਲੋਂ ਬਹਿਰਾਮ ਤੋਂ ਭਾਗਵਾਂ ਸਵਾਗਤ ਕੀਤਾ ਜਾਵੇਗਾ। ਸੋ ਮੈਂ ਸ਼੍ਰੀ ਗੁਰੂ ਨਾਨਕ ਦਰਬਾਰ ਦੇ ਮੁੱਖ ਸੇਵਾਦਾਰ ਹੁੰਦੇ ਹੋਏ ਉਹਨਾਂ ਦਾ ਵੀ ਅਸੀਂ ਬਹੁਤ ਆਇਆਂ ਦਾ ਭਗਵਾਂ ਸਵਾਗਤ ਕਰਾਂਗੇ। ਜੀ ਆਇਆਂ ਨੂੰ। ਪੈਦਲ ਯਾਤਰਾ ਜੋ ਹੇਮਕੁੰਟ ਸਾਹਿਬ ਨੂੰ ਜਾ ਰਹੀ ਹੈ, ਉਹ ਡੇਰਾ ਬਾਬਾ ਨਾਨਕ ਤੋਂ ਬਹਿਰਾਮ ਪਹੁੰਚੇਗੀ। ਬਹਿਰਾਮ ਸ਼੍ਰੀ ਮਾਂ ਸਰਦਾਰ ਭੋਗਲ ਸਾਹਿਬ ਜੀ ਦੇ ਗ੍ਰਹਿ ਵਿਖੇ ਪਹੁੰਚ ਕੇ ਇੱਥੇ ਉਹਨਾਂ ਦਾ ਮਾਨ ਸਨਮਾਨ ਕੀਤਾ ਜਾਵੇਗਾ ਤੇ ਸੰਗਤਾਂ ਦਾ ਪੂਰਾ ਪ੍ਰਬੰਧ ਕੀਤਾ ਗਿਆ ਹੈ। ਸੋ ਪੂਰੀਆਂ ਫੁੱਲ ਤਿਆਰੀਆਂ ਹਨ। ਸੋ ਅਸੀਂ ਭੋਗਲ ਸਾਹਿਬ ਨੂੰ ਕਹਿੰਦੇ ਹਾਂ ਤੁਸੀਂ ਆਪਣੇ ਜੈਕਾਰੇ ਨਾਲ ਸਾਨੂੰ ਆਵਾਜ਼ ਦਿਓ ਜੀ। ਠੀਕ ਹੈ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ। ਸਿਹਤ ਕੁਝ ਖਰਾਬ ਹੋਣ ਦੇ ਕਾਰਨ ਕੁਝ ਬੋਲ ਨਹੀਂ ਸਕਦੇ। ਸੋ ਇਹਨਾਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਡੇਰਾ ਬਾਬਾ ਨਾਨਕ ਤੋਂ ਜੋ ਪੈਦਲ ਯਾਤਰਾ ਚੱਲੀ ਹੋਈ ਹੈ, ਉਹ ਅੱਠ ਤਰੀਕ ਨੂੰ ਇੱਥੇ ਚਾਰ ਜਾਂ ਪੰਜ ਵਜੇ ਤੱਕ ਪਹੁੰਚ ਜਾਵੇਗੀ। ਉਸ ਤੋਂ ਸ਼ਾਮ ਦਾ ਸਥਾਨ ਹੈ ਚਰਨ ਕਮਲ ਸਾਹਿਬ ਗੁਰਦੁਆਰਾ ਬੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।